ਇਸ ਧਰਤੀ ਤੇ ਆਏ ਸਨ ਤੇ ਆਪਣੇ ਗੁਰਸਿੱਖ ਨੂੰ ਜੀਵਨ ਨੂੰ ਪੂਰੀ ਤਰ੍ਹਾਂ ਸੁਧਾਰ ਕੇ ਜਿਹੜੇ ਆਪਣੇ ਗਏ ਨੇ। ਇਸ ਲਈ ਅੱਜ ਬਾਬਾ ਜੀ ਪਹਿਲਾਂ ਕਵਿਸ਼ਰੀ ਜਥੇ ਵੱਲੋਂ ਵੀ ਬੇਨਤੀ ਹੋਈ ਹੈ, ਕਿਸੇ ਨੇ ਸੁਣੀ ਨਹੀਂ ਕਿ ਆਪਣੇ ਗੁਰੂ ਘਰ ਦੇ ਵਿੱਚ ਸੇਵਾ ਚੱਲੇਗੀ, ਕਾਰ ਸੇਵਾ। ਗੁਰੂ ਉਸ ਉਸ ਬਾਬਾ ਜੀ ਨੂੰ ਜੋ ਸਵੇਰੇ ਚਾਰ ਵਜੇ ਉੱਠ ਕੇ ਆਪਣੇ ਘਰਾਂ ਦੇ ਲਈ ਅਰਦਾਸ ਕਰਦੇ ਨੇ ਕਿ ਹੇ ਮਾਲਕਾ, ਸਾਡੇ ਪਿੰਡ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਈ, ਅੰਨ ਧਨ ਦਾ ਵਾਧਾ ਕਰੀ, ਮਾਲ ਪਸ਼ੂ ਵਿੱਚ ਵਾਧਾ ਕਰੀ। ਉਸ ਬਾਬਾ ਜੀ ਦੇ ਕਮਰੇ ਆ ਜਿਹੜੇ ਗੁਰੂ ਘਰ ਦੇ ਵਿੱਚ ਪੈਣ ਜਾ ਰਹੇ ਨੇ। ਸਾਰੇ ਹੀ ਨਗਰ ਨਿਵਾਸੀਆਂ ਨੂੰ, ਨਵੀਂ ਪੁਰਾਣੀ ਪੰਚਾਇਤ ਨੂੰ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਬੇਨਤੀ ਬੋਲਦੇ ਆ, ਕਈ ਭਰਾਵਾਂ ਨੂੰ ਨਹੀਂ ਸੁਣਦਾ। ਅੱਜ ਸਾਰਾ ਪਿੰਡ ਇੱਥੇ ਹਾਜ਼ਰ ਹੈ। ਕਣੀ ਕਣੀ ਨਾਲ ਜਿਹੜਾ ਦਰਿਆ ਭਰ ਜਾਂਦਾ ਹੈ। ਜਦੋਂ ਭਾਰਤ ਦੀ ਅਰਥ ਵਿਵਸਥਾ ਖਰਾਬ ਸੀ, ਆਪਣਾ ਦੇਸ਼ ਆਜ਼ਾਦ ਹੋਇਆ ਸੀ, ਤਾਂ ਪੂਰੇ ਦੇਸ਼ ਆਜ਼ਾਦ ਹੋਇਆ ਸੀ ਤਾਂ ਪੂਰੇ ਪੰਜਾਬ ਦੇ ਵਿੱਚੋਂ ਅਠਾਨਵੇਂ ਪਰਸੈਂਟ ਜਿਹੜਾ ਪੰਜਾਬੀਆਂ ਨੇ ਹਿੱਸਾ ਭਾਰਤ ਦੀ ਅਰਥ ਵਿਵਸਥਾ ਸਹੀ ਕਰਨ ਦੇ ਵਿੱਚ ਪਾਇਆ ਸੀ। ਅੱਜ ਆਪਣੇ ਗੁਰੂ ਘਰ ਦੇ ਵਿੱਚ ਆਪਾਂ ਕੇਵਲ ਮੱਥਾ ਟੇਕ ਕੇ ਮੁੜ ਆਉਣੇ ਆ ਕਿ ਉੱਥੋਂ ਦੀ ਸ਼ਰਧਾ ਭਾਵਨਾ ਦੇ ਨਾਲ ਆਪਾਂ ਨਹੀਂ ਖਰੇ ਉਤਰਦੇ। ਬਾਰਾਂ ਇੱਕ ਸਾਲ ਦੇ ਵਿੱਚ ਬਾਰਾਂ ਸੰਗਰਾਂਦਾਂ ਮਨਾਈਆਂ ਜਾਂਦੀਆਂ। ਆਪਾਂ ਆਪਣੇ ਦਿਲ ਦੇ ਉੱਤੇ ਹੱਥ ਧਰ ਕੇ ਦੇਖੀਏ, ਕਿੰਨੀਆਂ ਸੰਗਰਾਂਦਾਂ ਦੇ ਉੱਤੇ ਆਪਾਂ ਪਹੁੰਚਦੇ ਹਾਂ, ਤਾਂ ਉੱਥੋਂ ਦੀ ਆਰਥਿਕ ਵਿਵਸਥਾ ਕਿਵੇਂ ਸਹੀ ਹੋਵੇਗੀ? ਇਸ ਲਈ ਮੈਂ ਸਾਰੇ ਨਗਰ ਨੂੰ, ਜਿੰਨੇ ਵੀ ਖੜੇ ਨੇ, ਮਾਤਾ ਭੈਣਾਂ ਖੜੀਆਂ, ਘਰਾਂ ਦੇ ਵਿੱਚ ਜ਼ਰੂਰ ਜਾ ਕੇ ਸੋਚਿਓ ਕਿ ਆਪਣੇ ਲਈ ਭਲੇ ਲਈ ਅਰਦਾਸ ਕਰਕੇ ਬਾਬਾ ਜੀ ਗੁਰੂ ਘਰ ਦੇ ਵਿੱਚ ਸਵੇਰੇ ਚਾਰ ਵਜੇ ਉੱਠ ਕੇ ਮੈਂ ਖੜਕਾਉਂਦੇ ਨੇ। ਅੱਜ ਉਸ ਦਾ ਘਰ ਬਣਨ ਲਈ ਬਾਬਾ ਕਵਿਸ਼ਰੀ ਜਥੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਆਪਾਂ ਸ਼ਰਧਾ ਭਾਵਨਾ ਦੇ ਨਾਲ ਗੁਰਦੁਆਰੇ ਲਈ ਸੇਵਾ ਕੀਤੀ ਕਰੀਏ, ਕਿਉਂਕਿ ਆਪਣੇ ਦਸਵੰਧ ਦੇ ਨਾਲ ਹੀ ਗੁਰੂ ਘਰ ਦੀ ਸੇਵਾ ਚੱਲਣੀ ਹੈ। ਆਪਣਾ ਦਸਵੰਧ ਜਾਊਗਾ ਤਾਂ ਗੁਰੂ ਘਰ ਦੇ ਵਿੱਚ ਲੰਗਰ ਬਣਨੇ ਨੇ। ਇਸ ਲਈ ਸਾਰੇ ਨਗਰ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਉਹ ਸੇਵਾ ਕਰੀਏ। ਇੱਕ ਸਾਡੀ ਨੌਜਵਾਨਾਂ ਦੀ ਸਪੈਸ਼ਲ ਤੌਰ ਤੇ ਅਪੀਲ ਹੈ ਕਿ ਪੰਚਾਇਤੀ ਜ਼ਮੀਨਾਂ ਪਿੰਡ ਦੇ ਗੁਰੂ ਘਰਾਂ ਵਾਸਤੇ ਹੁੰਦੀਆਂ ਨੇ। ਉਸ ਆਰਥਿਕ ਵਿਵਸਥਾ ਨੂੰ ਸਹੀ ਕਰਨ ਦੇ ਲਈ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਪੰਜ ਕਿੱਲੇ ਜਿਹੜੇ ਉਹ ਗੁਰੂ ਘਰ ਦੇ ਨਾਂ ਕਰਵਾਏ ਜਾਣ। ਸਾਰਾ ਨਗਰ ਇੱਥੇ ਖੜਾ ਹੈ, ਕਿਉਂਕਿ ਗੁਰੂ ਘਰ ਤੋਂ ਬਿਨਾਂ ਆਪਣਾ ਕੁਝ ਨਹੀਂ ਹੈਗਾ। ਜੇ ਆਪਣੇ ਗੁਰੂ ਘਰ ਦੇ ਵਿੱਚ ਬਾਬਾ ਜੀ ਚਾਰ ਵਜੇ ਉੱਠ ਕੇ ਆਪਣੇ ਲਈ ਅਰਦਾਸਾਂ ਕਰ ਸਕਦੇ ਨੇ, ਤਾਂ ਕਿ ਆਪਾਂ ਗੁਰੂ ਬਚਾਉਣ ਵਾਲਾ ਗੁਰੂ ਹੈ, ਕਿਉਂਕਿ ਗੁਰੂ ਨੂੰ ਆਪਾਂ ਨਹੀਂ ਕੁਝ ਕਰ ਸਕਦੇ, ਉਹਨੇ ਦੇਣਾ ਜੋ ਕੁਝ ਦੇਣਾ। ਇਸ ਲਈ ਮੇਰੀ ਬੇਨਤੀ ਹੈ ਕਿ ਇਸ ਗੱਲ ਤੇ ਜ਼ਰੂਰ ਸੋਚਿਓ। ਸਾਰੀ ਨਵੀਂ ਪੁਰਾਣੀ ਪੰਚਾਇਤ ਇੱਥੇ ਖੜੀ ਹੈ ਕਿ ਆਪਾਂ ਹੱਲਾਸ਼ੇਰੀ ਮਾਰ ਕੇ ਪੰਜ ਕਿੱਲੇ ਜਿਹੜੀ ਜ਼ਮੀਨ ਹੈ ਉਹ ਪੰਚਾਇਤੀ ਜ਼ਮੀਨ ਦੇ ਵਿੱਚੋਂ ਗੁਰੂ ਘਰ ਨੂੰ ਦੇਈਏ, ਕਿਉਂਕਿ ਉਸ ਲੱਖ ਡੂਢ ਲੱਖ ਦੇ ਕਿਰਾਏ ਨਾਲ, ਠੇਕੇ ਨਾਲ ਪੰਚਾਇਤਾਂ ਨੂੰ ਕੋਈ ਘਾਟੇ ਨਹੀਂ ਪੈਂਦੇ, ਪੰਚਾਇਤਾਂ ਨੂੰ ਕੋਈ ਘਾਟੇ ਨਹੀਂ ਪੈਂਦੇ, ਨਾ ਕੋਈ ਸਰਕਾਰ ਦੀ ਅਰਥ ਵਿਵਸਥਾ ਵਿੱਚ ਫਰਕ ਪਵੇ। ਇਸ ਲਈ ਆਪਣੇ ਗੁਰੂ ਘਰ ਨੂੰ ਆਪਾਂ ਉਤਸ਼ਾਹਤ ਵੱਲ ਲੈ ਕੇ ਚੱਲੀਏ। ਸਾਰੇ ਹੀ ਨਗਰ ਦਾ ਕੰਮ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਮਾਫੀ ਚਾਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਲਜਿੰਦਰ ਸਿੰਘ, ਜੋ ਆਪਾਂ ਨੂੰ ਦੱਸਿਆ ਸੀ ਬਲਜਿੰਦਰ ਸਿੰਘ।